ਬੜੀਆਂ ਸੱਧਰਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ ਰਿਕਾਰਡ ਤੋੜ 92 ਨਮੂਨੇ ਚੁਣ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜੇ। ਔਰ ਜਦੋਂ ਭੇਜੇ, ਉਸ ਵੇਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੁਝ ਵਾਅਦੇ ਕੀਤੇ ਸੀ, ਜਿੱਥੇ 24 ਘੰਟੇ ਬਿਜਲੀ ਦੀ ਗੱਲ ਕੀਤੀ ਸੀਗੀ, ਸਸਤੀ ਬਿਜਲੀ ਦੀ ਗੱਲ ਕੀਤੀ ਸੀਗੀ, ਬੇਅਦਬੀਆਂ ਦੇ ਮਾਮਲੇ ਦੀ ਗੱਲ ਕੀਤੀ ਸੀ, ਮਾਈਨਿੰਗ ਦਾ ਜਿਹੜਾ ਚੱਲਦਾ ਪਿਆ ਉਸ ਨੂੰ ਖਤਮ ਕੀਤਾ ਸੀਗਾ, ਜਿਹੜਾ ਮਾਫੀਆ ਚੱਲਦਾ ਉਸ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ। ਔਰ ਇੱਕ ਹੋਰ ਵਾਅਦਾ ਜਿਹੜਾ ਉਹਨਾਂ ਕੀਤਾ ਸੀਗਾ ਪੰਜਾਬ ਵਾਸਤੇ, ਉਹ ਸੀਗਾ ਨਸ਼ਾ ਮੁਕਤ ਪੰਜਾਬ। 3 ਮਹੀਨਿਆਂ 'ਚ ਅਸੀਂ ਨਸ਼ੇ ਦਾ ਲੱਕ ਤੋੜ ਦਿਆਂਗੇ, ਨਸ਼ਾ ਪੰਜਾਬ ਚੋਂ ਖਤਮ ਕਰ ਦਿਆਂਗੇ। ਅੱਜ 3 ਸਾਲ ਹੋ ਗਏ, ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਘਰ ਘਰ ਵਿਕਣ ਲੱਗ ਪਿਆ। ਔਰ ਸਾਰੇ ਪੰਜਾਬੀ ਇਸ ਗੱਲ ਤੋਂ ਚਿੰਤਿਤ ਸੀਗੇ ਕਿ ਜਿਹੜੀ ਸਰਕਾਰ ਨਸ਼ਿਆਂ ਵਿਰੁੱਧ ਕਾਰਵਾਈ ਦੀ ਗੱਲ ਕਰਦੀ ਹੋਵੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਢੰਡੋਰਾ ਪਿੱਟਦੀ ਹੋਵੇ ਔਰ 15,500 ਸਮਗਲਰਸ ਨੂੰ ਅਰੈਸਟ ਕਰਨ ਦੀ ਗੱਲ ਕਰਦੀ ਹੋਵੇ, 9087 FIR ਦਰਜ ਕਰਨ ਦੀ ਗੱਲ ਕਰਦੀ ਹੋਵੇ, ਸਿਰਫ ਯੁੱਧ ਨਸ਼ਿਆਂ ਵਿਰੁੱਧ, ਯਾਨੀ ਕਿ 1 ਮਾਰਚ ਦੇ ਬਾਅਦ ਦਾ ਇਹ ਡਾਟਾ ਹੈ, ਜਦੋਂ ਦਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਇਹ ਸਲੋਗਨ ਚਲਾ ਕੇ ਇੱਕ ਮੁਹਿੰਮ ਚਲਾਈ, ਉਹਦੇ ਬਾਵਜੂਦ ਅੱਜ ਵੀ ਹੋਮ ਡਿਲੀਵਰੀਆਂ ਹੋ ਰਹੀਆਂ ਨੇ। ਤੇ ਚਿੰਤਾ ਤੇ ਹੁੰਦੀ ਹੈ ਕਿ ਜੇ ਸਰਕਾਰ ਇੰਨੀ ਦ੍ਰਿੜ ਸੰਕਲਪ ਹੋਵੇ, ਤੇ ਆਪਾਂ ਅਕਸਰ ਪੰਜਾਬੀ ਦੇਖਦੇ ਹਾਂ ਕਿ ਪੰਜਾਬ ਦੀ ਸਰਕਾਰ ਦੀ ਸਹਿਮਤੀ ਦੇ ਬਿਨਾਂ ਚਿੜੀਆ ਵੀ ਪਰ ਨਹੀਂ ਮਾਰ ਸਕਦੀ, ਤੇ ਫਿਰ ਇਹ ਨਸ਼ਾ ਕਿਉਂ ਨਹੀਂ ਖਤਮ ਹੁੰਦਾ? ਅੱਜ ਤੁਹਾਡੇ ਸਾਹਮਣੇ ਨਸ਼ਾ ਨਾ ਖਤਮ ਹੋਣ ਦਾ ਕਾਰਨ ਲੈ ਕੇ ਆਏ। ਇਹਦੇ ਮੰਤਰੀ, ਇਹਦੇ ਸੰਤਰੀ, ਇਹਨਾਂ ਦੇ ਕਾਰਜਕਰਤਾ ਖੁਦ ਉਹਦੇ ਵਿੱਚ ਨਾਲ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਨੇ ਸਮਗਲਰਸ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਕੁਝ ਦਿਨ ਪਹਿਲਾਂ ਮਲਵਿੰਦਰ ਕੰਗ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਭਾਜਪਾ ਸਮਗਲਰਾਂ ਦੇ ਨਾਲ। ਉਹ ਇਸ਼ੂ ਕੀ ਸੀਗਾ ਕਿ ਸਾਡੇ ਪਟਿਆਲੇ ਦੇ ਇੱਕ ਕਾਉਂਸਲਰ ਨੇ ਕਿਸੇ ਬੰਦੇ ਕੋਲੋਂ 5 ਗ੍ਰਾਮ, ਨੋਟ ਕਰਨਾ, ਕਿਸੇ ਬੰਦੇ ਕੋਲੋਂ 5 ਗ੍ਰਾਮ ਡਰੱਗਸ ਫੜੀਆਂ ਗਈਆਂ ਸੀ, ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ। ਔਰ ਜ਼ਮਾਨਤੀ ਨੂੰ ਤੁਸੀਂ ਅਸੀਂ ਸਾਰੇ ਜਾਣਦੇ ਹਾਂ, ਕਿਸੇ ਨੇ ਜ਼ਮਾਨਤ ਦੇਣੀ ਹੋਵੇ ਤੇ ਮਿਊਨਿਸਪਲ ਕਾਉਂਸਲਰ ਜਿਹੜਾ ਹੈਗਾ ਉਸ ਨੂੰ ਟੈਸਟ ਕਰਦਾ ਕਿ ਹਾਂ, ਇਹ ਬੰਦਾ ਰਾਮ ਸਿੰਘ, ਸ਼ਾਮ ਸਿੰਘ ਜਾਂ ਫਲਾਂ ਫਲਾਂ ਹੈਗਾ। ਕਰਦੇ ਆਪਾਂ ਸਾਰੇ ਕਾਂਸਟੇਬਲ ਜ਼ਮਾਨਤੀ ਅਸੈਸ ਕਰਨਾ ਹੁੰਦਾ, ਕੋਰਟ ਦਾ ਪ੍ਰੋਸੀਜਰ। ਸਿਰਫ ਉਸਨੇ ਜਿਹੜਾ ਜ਼ਮਾਨਤੀ ਸੀਗਾ, ਉਹ ਵੀ ਉਸ ਵਿਕਟਮ ਦਾ ਜਾਂ ਕਹਿ ਲਈਏ ਕਲਪ੍ਰਿਟ ਦਾ ਦਾਦਾ ਸੀਗਾ, ਉਸ ਨੂੰ ਸਿਰਫ ਆਇਡੈਂਟੀਫਾਈ ਕੀਤਾ ਕਿ ਹਾਂ, ਇਹ ਫਲਾਂ ਸਿੰਘ ਫਲਾਂ ਸਿੰਘ ਹੈਗਾ, ਮੇਰੇ ਮਹੱਲੇ 'ਚ ਰਹਿੰਦਾ। ਤੇ ਇਹਨਾਂ ਨੇ ਕੀ ਕਿਹਾ? ਭਾਰਤੀ ਜਨਤਾ ਪਾਰਟੀ ਡਰੱਗਸ ਦੇ ਸਮਗਲਰਾਂ ਨਾਲ ਮਿਲ ਗਈ ਹੈ। ਓਏ, ਉਹ ਤੇ 5 ਗ੍ਰਾਮ ਜਿਹਨੂੰ ਫੜਿਆ ਸੀਗਾ, ਉਹਦੀ ਜ਼ਮਾਨਤੀ ਦੀ ਆਇਡੈਂਟੀਫਾਈ ਕੀਤੀ ਸੀਗੀ, ਆਇਡੈਂਟੀਫਿਕੇਸ਼ਨ ਕੀਤੀ ਸੀ, ਤੇ ਤੁਸੀਂ ਕਹਿੰਦੇ ਹੋ ਨਾਲ ਮਿਲ ਗਈ ਬੀਜੇਪੀ। ਔਰ ਅੱਜ ਤੁਹਾਡਾ ਮੰਤਰੀ ਜਾ ਕੇ ਥਾਣਿਆਂ ਦੇ ਵਿੱਚ ਜਾ ਕੇ ਡਰੱਗ ਸਮਗਲਰ ਦੇ ਨਾਲ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰਦਾ, ਤੇ ਉਸ ਨੂੰ ਤੁਸੀਂ ਕੀ ਕਹੋਗੇ? ਮੈਂ ਜਿਹੜੀ ਤੁਹਾਡੇ ਨਾਲ ਅਸੀਂ ਅੱਜ ਸਾਰੀ ਡਿਟੇਲ ਸ਼ੇਅਰ ਕਰਾਂਗੇ। ਇਹ ਮਾਮਲਾ ਹੈ 28 ਮਈ ਦਾ, ਅਜਨਾਲਾ ਪੁਲਿਸ ਥਾਣੇ ਦਾ। ਇਹ FIR ਦੀ ਕਾਪੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ। ਕਰਨਵੀਰ ਸਿੰਘ ਤੇ ਸਹਿਜਪ੍ਰੀਤ ਸਿੰਘ ਦੋਨੋਂ ਗ੍ਰਿਫਤਾਰ ਹੋਏ ਨੇ ਔਰ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ 50 ਗ੍ਰਾਮ ਹੈਰੋਇਨ ਬਰਾਮਦ ਹੋਈ। ਕਿੰਨੀ ਹੋਈ? 50 ਗ੍ਰਾਮ ਹੈਰੋਇਨ। ਤੇ 50 ਗ੍ਰਾਮ ਹੈਰੋਇਨ ਕਿਸ ਕੈਟਾਗਰੀ ਚ ਆਉਂਦੀ ਹੈ? ਕਮਰਸ਼ੀਅਲ ਕੈਟਾਗਰੀ ਚ ਆਉਂਦੀ ਹੈ। ਇਹ ਤੁਸੀਂ ਸਾਰੇ ਦੇਖ ਰਹੇ ਹੋ FIR। ਔਰ ਇਹ ਆਮ ਆਦਮੀ ਪਾਰਟੀ ਦਾ ਟਮਾਟਰ ਵਾਲਾ ਮੰਤਰੀ, ਸ਼ਕਲ ਦੇਖ ਲਓ ਚੰਗੀ ਤਰ੍ਹਾਂ। ਇਹੀ ਨਹੀਂ ਹੋਇਆ, ਹੁਣ ਅਗਲੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਅਸੀਂ ਕੋਈ ਫੈਕਟਸ ਆਪਣੇ ਐਲੀਗੇਸ਼ਨ ਨਹੀਂ ਲਾ ਰਹੇ, ਫੈਕਟਸ ਦਿਖਾ ਰਹੇ ਹਾਂ। ਔਰ ਇਹ ਕੁਲਦੀਪ ਸਿੰਘ ਧਾਲੀਵਾਲ ਆਪਣੀ Facebook ਤੇ ਪੋਸਟ ਕਰਦਾ ਹੈ। ਇਹ ਉਹਦੀ Facebook ਹੈ। ਕੁਲਦੀਪ ਸਿੰਘ ਧਾਲੀਵਾਲ ਆਪਣੀ Facebook ਤੇ ਪੋਸਟ ਕੀ ਕਰਦਾ ਹੈ? ਆ ਕਰੋ। ਉਹ ਕਰਦਾ ਹੈ, ਅਜਨਾਲਾ ਥਾਣੇ ਵਿੱਚ ਨਸ਼ਾ ਕਰਨ ਵਾਲੇ ਲੜਕਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੈਂ ਅੱਜ ਥਾਣੇ ਜਾ ਕੇ ਉਹਨਾਂ ਨੂੰ ਨਸ਼ਾ ਸ਼ਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ। ਇਹ ਸੌਰੀ, ਨਸ਼ਾ ਮੁਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ, ਕਿਉਂਕਿ ਘੱਟ ਉਮਰ ਦੇ ਨੌਜਵਾਨ ਲੜਕੇ ਹਨ ਔਰ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਸਜ਼ਾ ਦੀ ਨਹੀਂ, ਇਲਾਜ ਦੀ ਲੋੜ ਹੈ। ਮੈਨੂੰ ਇੱਕ ਚੀਜ਼ ਇਹ ਦੱਸੋ, ਕਿਆ ਜਦੋਂ FIR ਦਰਜ ਹੋਵੇ, ਕਿਹੜੇ ਸੰਵਿਧਾਨ 'ਚ ਲਿਖਿਆ, ਕਿਹੜੇ ਕਾਨੂੰਨ 'ਚ ਲਿਖਿਆ ਕਿ ਮੰਤਰੀ ਜਾ ਕੇ ਥਾਣੇ 'ਚ ਆਦੇਸ਼ ਦੇਗਾ? ਕਿਆ ਉਹਦੀ ਜੁਰਿਸਡਿਕਸ਼ਨ ਬਣਦੀ ਹੈ ਕਿਸੇ ਮੰਤਰੀ ਦੀ ਜਾ ਕੇ ਕਿਸੇ ਕਲਪ੍ਰਿਟ ਦੇ, ਕਿਸੇ ਮੁਜਰਮ ਦੇ ਵਾਸਤੇ ਇਹ ਕਹਿਣਾ ਕਿ ਆਦੇਸ਼ ਦੇਣਾ ਮੈਂ ਥਾਣੇ ਨੂੰ? ਸਭ ਤੋਂ ਪਹਿਲੀ ਚੀਜ਼ ਹੈ। ਔਰ ਦੂਸਰੀ, ਅੰਦਾਜ਼ਾ ਲਾਓ ਤੁਸੀਂ, ਤੁਸੀਂ ਅੱਜ ਤੱਕ ਕਦੇ ਦੇਖਿਆ ਕਿ ਕੋਈ ਮੰਤਰੀ ਜਿਹੜਾ ਹੈਗਾ ਥਾਣੇ ਤੇ ਕਿਸੇ ਬੰਦੇ ਦੇ ਮਗਰ ਜਾਂਦਾ ਹੋਵੇ? ਦੇਖਿਆ ਅੱਜ ਤੱਕ ਕੋਈ ਮੰਤਰੀ ਥਾਣੇ 'ਚ ਜਾਂਦਾ ਹੋਵੇ ਕਿਸੇ ਮੁਲਜ਼ਮ ਦੇ ਪਕਸ਼ ਦੇ ਵਿੱਚ?
ਆ ਤੁਹਾਨੂੰ ਵੀਡੀਓ ਦਿਖਾ ਰਹੇ ਆ, ਲਾਈਵ ਵੀਡੀਓ ਹੈ ਔਰ ਇਹਦੀ ਆਵਾਜ਼ ਵੀ ਸੁਣ ਲੈਣਾ ਕੀ ਆਦੇਸ਼ ਦੇ ਰਿਹਾ ਪੁਲਿਸ ਥਾਣੇ ਨੂੰ। ਇਹ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਧਾਲੀਵਾਲ ਸਾਹਿਬ ਜਾ ਰਹੇ ਨੇ। ਪਹਿਲਾਂ ਪੁੱਛੋ ਉਹਨਾਂ ਨੂੰ ਲੈ ਕੇ ਕਿਉਂ ਆਏ ਹੋ?
ਦੱਸੋ ਤਰੀਕੇ।
ਸਰ, ਗਾੜੀ ਹੈ ਪੁਲਿਸ।
ਹਾਂ।
ਕਾਰੋਬਾਰ ਤੇ।
ਹਾਂ।
ਅਸੀਂ
ਅਸੀਂ
ਫਿਰ
ਛੱਡ ਦਿਓ ਉਹਨਾਂ ਨੂੰ, ਛੱਡ ਦਿਓ ਉਹਨਾਂ ਨੂੰ। ਕੱਢੋ ਬਾਹਰ ਉਹਨਾਂ ਨੂੰ।
ਠੀਕ ਹੈ, ਠੀਕ ਹੈ,
ਸਾਰਿਆਂ ਨੇ ਦੇਖਿਆ, ਕਹਿੰਦਾ ਵੇਚਣੀ ਨਹੀਂ, ਪੀਣੀ ਹੈ।
ਕਹਿੰਦਾ ਦੋਨੋਂ ਦਾ ਠੀਕ ਹੈ, ਹਾਂ।
ਉਹ ਗਾਹਕ ਪੱਕੇ ਕਰ ਰਹੇ ਆ।
ਅੱਗੇ ਵੀ ਦੇਖ ਲੈ, ਅੱਗੇ ਵੀ ਦੇਖੋ ਜੀ।
ਹਾਂ।
ਸੋ ਇਹ ਅਸੀਂ ਕੋਈ ਫੇਕ ਵੀਡੀਓ ਨਹੀਂ ਬਣਾਈ ਆਮ ਆਦਮੀ ਪਾਰਟੀ ਵਾਂਗਰ। ਇਹ ਕੁਲਦੀਪ ਸਿੰਘ ਧਾਲੀਵਾਲ ਦੇ Facebook ਦੇ ਉੱਤੇ ਪਾਈ ਹੋਈ ਵੀਡੀਓ ਹੈ। ਉਹਦੇ ਹੀ Facebook ਤੋਂ ਅਸੀਂ ਇਹ ਤੁਹਾਡੇ ਸਾਹਮਣੇ ਰੱਖੀ ਹੈ। ਕਹਿੰਦਾ ਅੱਗੇ ਤੋਂ ਵੇਚਣੀ ਨਹੀਂ। ਅਸੀਂ ਤੇ ਪਹਿਲਾਂ ਹੀ ਕਹਿੰਦੇ ਸੀਗੇ, ਦੋ ਚੀਜ਼ਾਂ ਨੇ। ਪਹਿਲਾਂ ਸਾਡਾ ਦੋਸ਼ ਸੀਗਾ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਵੀ ਚੱਕ ਕੇ ਅੰਦਰ ਕਰੀ ਜਾਂਦੇ ਆ ਤੇ ਕਲੇਮ ਕਰੀ ਜਾਂਦੇ ਅਸੀਂ ਸਮਗਲਰ ਫੜ ਲਏ। ਜੋ ਉਸ ਪਾਸੇ ਆ ਜਾਈਏ, ਇੱਕ ਪੱਖ ਦੂਜਾ ਵੀ ਕਰ ਲਈਏ ਕਿ ਐਡਿਕਟ ਹੈ ਜੀ, ਕੇਸ ਪਾਈ ਜਾਂਦੇ ਤੇ ਆਪਣੇ ਖਾਤੇ ਪੂਰੀ ਕਰੀ ਜਾਂਦੇ ਨੇ, ਤੇ ਫਿਰ ਪੰਜਾਬ ਸਰਕਾਰ ਜੋ ਕਹਿ ਰਹੀ ਹੈ ਕਿ ਅਸੀਂ ਸਮਗਲਰ ਫੜ ਲਏ, ਉੱਥੇ ਝੂਠੀ ਹੋ ਗਈ। ਦੂਜੇ ਪਾਸੇ ਇੱਕ ਮੰਤਰੀ ਜਾ ਕੇ ਥਾਣੇ 'ਚ ਕੀ ਕਰਨ ਗਿਆ ਸੀਗਾ? ਇਹ ਰਿਸ਼ਤਾ ਕੀ ਕਹਿਲਾਂਦਾ ਡਰੱਗ ਸਮਗਲਰਾਂ ਨਾਲ? ਡਰੱਗ ਦੇ ਸਮਗਲਰਾਂ ਦੇ ਮਗਰ ਮੰਤਰੀ ਥਾਣੇ ਤੱਕ ਜਾਵੇ ਤੇ ਦਾਲ 'ਚ ਕੁਝ ਕਾਲਾ ਹੀ ਨਹੀਂ, ਦਾਲ ਹੀ ਕਾਲੀ ਹੈ। ਔਰ ਪੰਜਾਬ ਦੀ ਜਨਤਾ ਪੁੱਛਦੀ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ ਡਰੱਗਸ ਦੇ ਸਮਗਲਰਾਂ ਨਾਲ ਕੀ ਰਿਸ਼ਤਾ ਹੈ ਕਿ ਉਹਨਾਂ ਨੂੰ ਛੁਡਾਉਣ ਵਾਸਤੇ ਤੁਹਾਡੇ ਮੰਤਰੀ ਥਾਣੇ ਤੱਕ ਚੱਲ ਕੇ ਜਾਂਦੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰਸ਼ਨ ਹੈਗਾ ਕਿ ਥੋੜੀ ਜਿਹੀ ਵੀ ਗੈਰਤ ਇਹਨਾਂ ਆਮ ਆਦਮੀ ਪਾਰਟੀ 'ਚ ਬਚੀ ਹੈ, ਥੋੜੀ ਜਿਹੀ ਵੀ ਗੈਰਤ ਭਗਵੰਤ ਮਾਨ 'ਚ ਬਚੀ ਹੈ, ਥੋੜੀ ਜਿਹੀ ਵੀ ਗੈਰਤ ਅਰਵਿੰਦ ਕੇਜਰੀਵਾਲ 'ਚ ਬਚੀ ਹੈ, ਤੇ ਇਸ ਤਰ੍ਹਾਂ ਦੇ ਮੰਤਰੀ ਨੂੰ ਅੱਜ ਹੀ ਬਰਖਾਸਤ ਕਰਕੇ ਪੰਜਾਬ ਦੀ ਜਨਤਾ ਸਾਹਮਣੇ ਆਦਰਸ਼ ਪੈਸਾ ਰੱਖਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਇਮੀਡੀਏਟਲੀ ਉਹ ਮੰਤਰੀ ਜਿਹੜਾ ਸਮਗਲਰ, ਡਰੱਗਸ ਦੇ ਸਮਗਲਰਸ ਨੇ ਉਹਨਾਂ ਦਾ ਰਿਸ਼ਤਾ ਰੱਖਦਾ ਹੋਵੇ, ਉਹਨਾਂ ਨੂੰ ਛੁਡਾਉਣ ਵਾਸਤੇ ਥਾਣੇ ਤੱਕ ਜਾਂਦਾ ਹੋਵੇ, ਉਹਦੇ ਤੁਰੰਤ ਅਸਤੀਫੇ ਦੀ ਮੰਗ ਕਰਦੀ ਹੈ। ਅੱਜ ਸਾਫ਼ ਪਰਦਾ ਸਾਫ਼ ਹੋ ਗਿਆ ਕਿ ਪੰਜਾਬ 'ਚ ਨਸ਼ਿਆਂ ਦੇ ਪਿੱਛੇ, ਨੌਜਵਾਨਾਂ ਦੀ ਮੌਤਾਂ ਦੇ ਪਿੱਛੇ ਔਰ ਜਿਸ ਤਰੀਕੇ ਨਾਲ ਨਸ਼ਾ ਘਰ ਘਰ ਪਹੁੰਚ ਰਿਹਾ, ਉਹਦੇ ਵਾਸਤੇ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਉਹਦੇ ਮੰਤਰੀ ਸੰਤਰੀ ਇਨਵੋਲਵ। ਇਹੀ ਕਾਰਨ ਹੈ ਕਿ ਇੱਕ 50 ਗ੍ਰਾਮ ਹੈਰੋਇਨ ਫੜੀ ਜਾਵੇ ਤੇ ਮੰਤਰੀ ਉਹਨਾਂ ਮਗਰ ਥਾਣੇ ਪਹੁੰਚ ਜਾਵੇ, ਤੇ ਫਿਰ ਤੇ ਸਪਲਾਈ ਕੌਣ ਕਰਾ ਰਿਹਾ, ਇਹ ਤੁਸੀਂ ਸਾਰੇ ਸਿਆਣੇ। ਸੋ ਅੱਜ ਇਹ ਸਾਬਤ ਹੋ ਗਿਆ ਕਿ ਪੰਜਾਬ ਦੇ ਨਸ਼ੇ ਦੇ ਕਾਰੋਬਾਰ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਮੰਤਰੀ, ਉਹਨਾਂ ਦੇ ਐਮਐਲਏ, ਉਹਨਾਂ ਦੇ ਲੀਡਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਨੇ। ਪੰਜਾਬ ਦੀ ਜਨਤਾ ਜਵਾਬ ਮੰਗਦੀ ਹੈ। ਸੋ ਇੰਨਾ ਹੀ ਆਪ ਸਭ।
ਬਲਵਿੰਦਰ ਸਿੰਘ ਕੰਗ ਨੇ ਅਪੀਲ ਕਰਦੇ ਕਿਹਾ ਸੀ ਵੀ ਜਿਹੜਾ ਨਸ਼ਾ ਪੰਜਾਬ 'ਚ ਆਇਆ ਸੀ, ਇਹ ਭਾਜਪਾ ਤੇ ਅਕਾਲੀ ਦਲ ਜਦੋਂ ਅਲਾਇੰਸ ਸੀ, ਉਦੋਂ ਇੱਥੇ ਸ਼ੁਰੂਆਤ ਹੋਈ।
हाथ कंगन को आरसी क्या? ਇਸ ਤੋਂ ਵੱਡਾ ਇੱਕ ਮੰਤਰੀ ਦਾ ਸਬੂਤ ਕੀ ਹੋ ਸਕਦਾ ਕਿ ਉਹ ਸਮਗਲਰਾਂ ਨਾਲ ਰਲਿਆ ਹੋਇਆ? ਉਹ ਕੋਈ ਭੈਣ ਭਰਾ ਰਿਸ਼ਤੇਦਾਰ ਚੱਲ ਜਾਵੇ ਤਾਂ ਨਹੀਂ ਕੋਈ ਮਗਰ ਜਾਂਦਾ ਉਹਦੇ। ਇਹਦਾ ਮਤਲਬ ਕੀ ਹੋਇਆ? ਇਹ ਮੰਤਰੀ ਸਿੱਧੇ ਤੌਰ ਦੇ ਉੱਤੇ ਇਸ ਧੰਦੇ ਨਾਲ ਇਨਵੋਲਵ।
ਸੋਨੀਆ ਮਾਨ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਸਿਰਫ ਨਸ਼ੇ ਦੇ ਮੁੱਦੇ ਤੇ ਸਿਆਸਤ ਹੀ ਹੋ ਰਹੀ ਹੈ, ਕੀ ਨਸ਼ਾ ਇੰਡੀਆ ਦੇ ਬਾਹਰ ਹੋਰ ਕਿਤੇ ਹੈ ਨਹੀਂ?
ਇਸ ਤੋਂ ਵੱਡਾ ਸਬੂਤ ਕੀ ਦਿਆਂਗੇ? ਸੋਨੀਆ ਮਾਨ ਜੀ ਨੂੰ ਕਹੋ ਇਹ ਵੀਡੀਓ ਦੇਖ ਲੈਣ।
ਅਰੇ ਜੀ, ਇੱਕ ਪਾਸੇ ਜਿਹੜੀ ਪੰਜਾਬ ਸਰਕਾਰ ਹੈ, ਉਹ ਕਲੇਮ ਕਰਦੀ ਹੈ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਅੰਦਰ ਉਹਨਾਂ ਕਾਫੀ ਹੱਦ ਤੱਕ ਜਿਹੜਾ ਨਸ਼ੇ ਨੂੰ ਕੰਟਰੋਲ ਕਰ ਚੁੱਕੇ ਨੇ, ਤੇ ਹਾਲੇ ਵੀ ਤੁਸੀਂ ਕਿੰਨਾ ਦੇਖਦੇ ਹੋ ਕਿ ਗਰਾਊਂਡ ਲੈਵਲ ਤੇ ਕੀ ਸਟੇਟਸ ਹੈ?
ਮੈਨੂੰ ਇਹ ਦੱਸੋ, ਅੱਜ ਤੱਕ ਕਿਆ ਪੰਜਾਬ ਸਰਕਾਰ ਨੇ ਕਿਸੇ ਵੱਡੇ ਸਮਗਲਰ ਨੂੰ ਗ੍ਰਿਫਤਾਰ ਕੀਤਾ? ਇੱਕ ਸਿੰਪਲ ਜਿਹੀ ਗੱਲ ਹੈ ਯਾਰ। ਇੱਕ ਪੁਲਿਸ ਕਿਸੇ ਮੈਸੇਜ ਕਹਿੰਦੇ ਇਹਨਾਂ ਨੇ ਐਡਿਕਟਾਂ ਨੂੰ ਫੜਿਆ ਸੀਗਾ, ਕਿਸੇ ਐਡਿਕਟ ਨੂੰ ਫੜਦੀ ਹੈ, ਨਸ਼ਾ ਕਰਦਾ ਜੀ ਇਹਨੇ। ਉਹਨੇ ਨਸ਼ਾ ਕਿਹਦੇ ਕੋਲ ਲਿੱਤਾ, ਪੁਲਿਸ ਨੂੰ ਇਹ ਪਤਾ ਕਰਨਾ ਔਖਾ ਕੋਈ? ਔਰ ਉਹ ਸਪਲਾਈ ਚੇਨ ਆਇਡੈਂਟੀਫਾਈ ਕਰਨੀ ਹੋਵੇ, ਜੇ ਸਰਕਾਰ ਦੀ ਮਨਸ਼ਾ ਹੋਵੇ, 24 ਘੰਟੇ ਦੇ ਵਿੱਚ ਵਿੱਚ ਉਹ ਚੇਨ ਟ੍ਰੇਸ ਕੀਤੀ ਜਾ ਸਕਦੀ ਹੈ, ਉਹਨੂੰ ਟਰੈਕ ਕੀਤਾ ਜਾ ਸਕਦਾ ਹੈ ਔਰ ਜਿਹੜਾ ਮੇਨ ਸਪਲਾਇਰ ਹੈ ਡਰੱਗਸ ਦਾ, ਉਸ ਨੂੰ ਫੜਿਆ ਜਾ ਸਕਦਾ। ਲੇਕਿਨ ਆਮ ਆਦਮੀ ਪਾਰਟੀ ਕੋਲੋਂ ਪੰਜਾਬ ਦੀ ਜਨਤਾ ਦੀਆਂ ਉਮੀਦਾਂ ਖਤਮ ਹੋ ਗਈਆਂ ਨੇ, ਕਿਉਂਕਿ ਉਹਨਾਂ ਦੇ ਮੰਤਰੀ ਔਰ ਸੰਤਰੀ ਆਪ ਇਸ ਧੰਦੇ ਵਿੱਚ ਇਨਵੋਲਵ।
ਸਰ, ਸਿਰਫ ਇੱਕ ਵੀਡੀਓ ਕਿਵੇਂ ਕਲਾਸੀਫਾਈਡ ਕਰ ਸਕਦੀ ਹੈ ਕਿ 15,500 ਜੋ ਆંકੜਾ ਉਹ ਦੱਸ ਰਹੇ ਨੇ ਕਿ ਉਹਦੇ ਪਿੱਛੇ ਵੀ ਇਹੀ ਕਹਾਣੀ ਹੈ ਕਿ ਸਮਗਲਰ ਮੱਛਲੀਆਂ ਤੇ ਕਾਰਵਾਈ ਹੋਈ ਹੈ, ਮਗਰਮੱਛਾਂ ਤੇ ਨਹੀਂ?
ਜਗਦੀਸ਼ ਭੋਲਾ।
ਮੈਨੂੰ ਦੱਸ ਦਿਓ, ਤੁਸੀਂ ਦੱਸ ਦਿਓ ਕਿਹੜਾ, ਇੱਕ ਵੀ ਨਾਂ ਗਿਣਾ ਦਿਓ ਜਿਹੜਾ ਮੇਨ ਸਮਗਲਰ ਫੜਿਆ।
ਨਹੀਂ, ਇੱਕ ਵੀਡੀਓ ਕਿਵੇਂ ਵੀ
ਮੈਂ ਕੀ ਕਹਿ ਰਿਹਾ, ਮੈਂ ਤਾਂ ਇੱਕ ਵੀ ਦੱਸੋ, ਇੱਕ ਵੀ ਨਾਂ ਤੇ ਲੈ ਦਿਓ ਨਾ। ਜੇ ਕਾਰਵਾਈ ਕੀਤੀ ਹੈ ਤੇ ਦੱਸੋ ਕਿ ਕਿਹਦੇ ਖਿਲਾਫ ਕਾਰਵਾਈ ਕੀਤੀ ਹੈ, ਇੱਕ ਵੀ ਤਾਂ ਦੱਸੋ ਜਿਹੜਾ ਮੇਨ ਸਪਲਾਇਰ ਹੋਵੇ।
ਅੱਛਾ ਸਰੀਨ ਸਾਹਿਬ, ਮੇਨ ਜਿਹੜੇ
ਸਰੀਨ ਸਾਹਿਬ, ਕਿਹੜੇ ਨੇ ਮੇਨ ਸਪਲਾਇਰ, ਤੁਹਾਨੂੰ ਪਤਾ ਹੋਊਗਾ, ਕੋਈ ਡਾਟਾ ਕਲੈਕਟ ਹੋਇਆ?
ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ
ਨਹੀਂ, ਕੋਈ ਪਤਾ ਹੋਵੇ, ਤੁਸੀਂ ਕਹਿੰਦੇ ਹੋ ਵੱਡੇ ਤੇ ਹੋਈ ਕਾਰਵਾਈ ਤਾਂ ਹੀ ਪਤਾ ਕਹਿਣਾ ਤਾਂ ਜੇ ਪਤਾ ਹੋਵੇ।
ਮੈਂ ਇਸ ਕਰਕੇ ਕਹਿ ਰਿਹਾ ਕਿ ਜਿੰਨੇ ਵੀ ਕੇਸਿਸ ਹੋ ਰਹੇ ਨੇ, ਜਿਹੜੇ ਪੈਟੀ ਪੈਡਲਰਸ ਨੇ ਜਾਂ ਐਡਿਕਟ ਨੇ, ਸਿਰਫ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਤੁਸੀਂ ਕੀ ਸਮਝਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਇਸ਼ਤਿਹਾਰਾਂ ਤੋਂ ਬਿਨਾਂ ਰੋਟੀ ਨਹੀਂ ਹਜਮ ਹੁੰਦੀ, ਐਡਵਰਟਾਈਜ਼ਮੈਂਟ ਦੇ ਬਿਨਾਂ ਹਜਮ ਨਹੀਂ ਹੁੰਦੀ, ਜੇ ਕਿਸੇ ਵੱਡੇ ਸਮਗਲਰ ਫੜਿਆ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆ ਕੇ ਬੁਲਾ ਕੇ ਨਾ ਦੱਸਦੇ ਕਿ ਦੇਖੋ ਆਹ ਵੱਡਾ ਸਮਗਲਰ ਫੜ ਲਿਆ ਸੀ?
ਨਹੀਂ, ਸ਼ਰਮਾ ਨੇ ਸਵਾਲ ਕੀਤਾ ਸੀ ਵੀ ਜਿਹੜਾ ਨਸ਼ਾ ਆਇਆ ਸੀਗਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਟਾਈਮ, ਤੁਸੀਂ ਉਹਦਾ ਜਵਾਬ ਸਹੀ ਤਰੀਕੇ ਨਾਲ ਦਿੱਤਾ ਕਿ ਉਹਨੂੰ ਮੰਨਦੇ ਹੋ ਵੀ ਉਹ ਸਹੀ ਕਹਿ ਰਹੇ ਨੇ?
ਮੈਂ ਇਸ ਗੱਲ ਨਾਲ ਸਵਾਲ ਇਹ ਹੈ ਕਿ ਇੱਕ ਸੋਸ਼ਲ ਬਿਮਾਰੀ ਜਿਹੜੀ ਸ਼ੁਰੂ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਇਹਦਾ ਬੜ੍ਹਾਵਾ ਦੇਣ ਦਾ ਸਬੂਤ ਤੁਹਾਡੇ ਸਾਹਮਣੇ।
ਸਰ, ਤੁਸੀਂ ਕਹਿੰਦੇ ਹੋ ਵੱਡੇ ਸਮਗਲਰ ਜਿਹੜੇ ਨੇ ਉਹ ਪਕੜੇ ਨਹੀਂ ਜਾ ਰਹੇ, ਠੀਕ ਹੈ?
ਸਰ, ਇਹ
ਵੱਡੇ ਸਮਗਲਰ ਜਿਹੜੇ ਹੈਗੇ ਨੇ, ਉਹਨਾਂ ਨੂੰ ਨਸ਼ਾ ਆ ਕਿੱਥੋਂ ਰਿਹਾ ਵਾ ਸਰ? ਬਾਰਡਰ ਤੇ ਤਾਂ ਬੀਐਸਐਫ ਤੁਹਾਡੀ ਲੱਗੀ ਹੋਈ ਹੈ ਨਾ?
ਜਿਹੜਾ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜੇ ਬਾਰਡਰ ਕ੍ਰਾਸ ਤੇ ਕਰ ਗਈ, ਬਾਰਡਰ ਦੇ ਬਾਅਦ ਜਿਹੜਾ ਪੰਜਾਬ ਦੇ ਸਪਲਾਈ ਹੋ ਰਿਹਾ, ਉਹਦੇ ਉਹ ਕਿਹਨੇ ਦੇਖਣਾ?
ਸਰ, ਬਾਰਡਰ ਬਾਰਡਰ ਕਰ ਰਹੀ ਹੈ ਸਰ।
ਸੁਣੋ, ਸਾਡਾ ਸੁਣੋ, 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 ਮੈਂ ਦੇ ਰਿਹਾ, ਦੇ ਰਿਹਾ। ਜਿੱਥੇ ਬਾਰਡਰ ਦਾ ਸਵਾਲ ਹੈ, ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪਾਕਿਸਤਾਨ ਹਰ ਉੱਚੀ ਹਰਕਤ ਕਰਦਾ ਹੈ। ਸਾਡੀ ਸਰਕਾਰ, ਚਾਹੇ ਉਹ ਪੰਜਾਬ ਦੀ ਪੁਲਿਸ ਹੋਵੇ, ਚਾਹੇ ਬੀਐਸਐਫ ਹੋਵੇ, ਉਹ ਜਿਹੜੇ ਜਿਹੜੇ ਮੈਯਰਸ ਲੈਂਦੀ ਹੈ, ਉਹ ਨਵੇਂ ਮੈਯਰਸ ਅਡਾਪਟ ਕਰਦੇ ਨੇ। ਪਹਿਲਾਂ ਪਾਈਪਾਂ ਥੱਲੋਂ ਸੁਰੰਗਾਂ ਕੱਢ ਕੇ ਪਾਈਪਾਂ ਨਾਲ ਕਰਦੇ ਸੀ, ਉਹ ਬਲੌਕ ਹੋਇਆ। ਫਿਰ ਜਿਹੜਾ ਸਾਡਾ ਸਤਲੁਜ ਦਰਿਆ ਹੈ, ਉਹਦੇ ਵਿੱਚੋਂ ਦੀ ਨਿਕਲ ਕੇ ਆਉਂਦੇ ਸੀ, ਉਹ ਬਲੌਕ ਕੀਤੇ। ਫਿਰ ਡਰੋਨਸ ਦੇ ਰਾਹੀਂ ਆਉਣਾ ਸ਼ੁਰੂ ਹੋ ਗਿਆ। ਔਰ ਹੁਣ ਤੁਸੀਂ ਦੇਖਿਆ ਹੋਣਾ ਕਿ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਫੈਕਟਿਵਲੀ ਬੀਐਸਐਫ ਨੂੰ ਐਂਟੀ ਡਰੋਨ ਸਿਸਟਮ ਪ੍ਰੋਵਾਈਡ ਕਰਾਇਆ, ਉਹਦੇ ਵਿੱਚ ਥੋੜੀ ਬਹੁਤੀ ਕਮੀ ਆਈ। ਅਜੇ ਹੋਰ ਕਰਨ ਦੀ ਲੋੜ, ਮੈਂ ਨਹੀਂ ਕਹਿੰਦਾ ਕਿ ਖਤਮ ਹੋ ਗਿਆ, ਉਹਦੀ ਹੋਰ ਵੀ ਸਾਨੂੰ ਲੋੜ ਹੈ ਕਰਨ ਦੀ। ਲੇਕਿਨ ਸਵਾਲ ਇਹ ਹੈ ਕਿ ਜਿਹੜੇ ਲੋਕਾਂ ਨੂੰ ਮੰਤਰੀ ਜਾ ਕੇ ਪ੍ਰੋਟੈਕਸ਼ਨ ਦੇਣਗੇ, ਅੱਜ ਸਵਾਲ ਇਸ ਗੱਲ ਦਾ ਹੈ ਕਿ ਮੰਤਰੀ ਕੋਲ ਐਸਾ ਕੀ ਸੀਗਾ ਇੰਟਰਸਟ ਕਿ ਉਹਨਾਂ ਦੇ ਕੋਲ ਮਗਰ ਜਾ ਕੇ ਉਹਨੂੰ ਛੁਡਾਉਣ ਵਾਸਤੇ ਗਿਆ? ਸਵਾਲ ਇਸ ਗੱਲ ਦਾ ਪੈਦਾ ਹੁੰਦਾ।
ਇਹ ਸਵਾਲ ਸਰ ਇਹ ਵੀ ਹੈਗਾ ਨਾ ਕਿ ਬੀਐਸਐਫ ਦੀ ਵੀ ਕਿਤੇ ਨਾ ਕਿਤੇ ਹੈਗੀ ਹੈ ਕਮਜ਼ੋਰੀ, ਜਿਹਦੇ ਕਰਕੇ।
ਮੈਂ ਤਾਂ ਕਹਿ ਰਿਹਾ ਜੀ।
ਮੰਨਦੇ ਹੋ ਇਸ ਚੀਜ਼ ਨੂੰ?
ਮੈਂ ਕੀ ਕਹਿ ਰਿਹਾ, ਸਾਡੀ ਫੋਰਸਸ ਨੇ ਰਿਕਾਰਡ ਤੋੜ ਜਿਹੜੀ ਐਂਟੀ ਡਰੱਗਸ ਵਗੈਰਾ ਆਂਦੀਆਂ ਸੀਗੀਆਂ, ਉਹਨਾਂ ਨੂੰ ਫੜਨ ਦਾ ਕੰਮ ਕੀਤਾ। ਲੇਕਿਨ ਸਾਡਾ ਪੋਰਸ ਬਾਰਡਰ ਹੈ, ਜਿਹਦੇ ਕਰਕੇ ਇਹ ਸਮੱਸਿਆ ਜਿਹੜੀ ਹੈਗੀ ਆ, ਆਪਾਂ ਕਹੀਏ ਕਿ ਇੱਕੋਦਮ ਸੀਲ ਕੀਤਾ ਜਾ ਸਕਦਾ ਬਾਰਡਰ, ਐਸਾ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗਾ। ਇਸ ਕਰਕੇ ਉਹ ਪਾਕਿਸਤਾਨ ਉਸ ਦਾ ਫਾਇਦਾ ਉਠਾਉਂਦਾ ਹੈ।